ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 10ਵੀਂ ਵਾਰ ਸ਼ੁਰੂ ਹੋਣ ਜਾ ਰਹੀ ਹੈ। ਜਿਹੜੀਆਂ 9 ਵਾਰਾਂ ਦੀ ਸੰਥਿਆ ਕਰਾਈ ਹੈ, ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਧਰੂ ਹੱਸਦਾ ਹੱਸਦਾ ਘਰ ਆਇਆ, ਪਿਤਾ ਨੇ ਪਿਆਰ ਦੇ ਕੇ ਕੁੱਛੜ ਲੈ ਲਿਆ। ਬਾਹਰੋਂ ਬਾਹੋ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਮਤਰੇਈ ਮਾਂ ਨੇ ਮਨ ਵਿੱਚ ਗੁੱਸਾ ਕਰਕੇ ਬਾਂਹ ਤੋਂ ਫੜ ਕੇ ਉਠਾ ਦਿੱਤਾ ਤੇ ਕਹਿਣ ਲੱਗੀ ਕਿ ਮੇਰੇ ਢਿੱਡੋਂ ਜੰਮੋ ਤਾਂ ਗੋਦੀ ਲਾਇਕ ਹੁੰਦਾ। ਡੱਡੋ ਲਿੱਕਾ ਮਾਂ ਪੁੱਛੈ, ਤੂੰ ਸਾਵਾਣੀ ਹੈ ਕਿ ਸੁਰੀਤਾ? ਨਿਮਾਣਾ ਹੋ ਕੇ ਸੱਕੀ ਮਾਂ ਨੂੰ ਪੁੱਛਣ ਲੱਗਾ, ਹੇ ਮਾਂ, ਤੂੰ ਸਾਵਣੀ ਹੈ ਕਿ ਗੋਲੀ ਹੈ? ਸਾਵਾਣੀ ਹਾਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਮਾਂ ਨੇ ਕਿਹਾ, ਸਵਾਣੀ ਤਾਂ ਜਨਮ ਦੀ ਹਾਂ, ਭਾਵ ਗੋਲੀ ਨਹੀਂ ਹਾਂ, ਪਰ ਮੈਂ ਨਾਮ ਤੇ ਭਗਤੀ ਦਾ ਕਰਮ ਨਹੀਂ ਕੀਤਾ। ਭਾਵ ਜੇ ਕਰਦੀ ਹਾਂ, ਜੇ ਕਰਦੀ ਤਾਂ ਤੂੰ ਕਿਉਂ ਉਠਾਇਆ ਜਾਂਦਾ? ਕਿਸ ਉਦਮ ਤੇ ਰਾਜ ਮਿਲੇ ਮਿਲ ਸਤਰੂ ਤੇ ਸਭ ਹੋਵਨ ਨੀਕਾ। ਧਰੂ ਪੁੱਛਦਾ, ਮਾਂ ਜੀ, ਕਿਸ ਯਤਨ ਨਾਲ ਰਾਜ ਮਿਲੇ ਤੇ ਸ਼ਤਰੂ ਸਾਰੇ ਮਿੱਤਰ ਹੋ ਜਾਵਣ? ਪਰਮੇਸ਼ਰ ਆਰਾਧੀਐ ਜਿਦੂ ਹੋਈਐ ਪਤਿਤ ਪੁਨੀਤਾ। ਮਾਂ ਕਹਿਣ ਲੱਗੀ, ਬੱਚਾ, ਈਸ਼ਵਰ ਦਾ ਮਨ ਵਿਖੇ ਵਿਰਾਗ ਧਾਰ ਕੇ ਸਭ ਦਾ ਤਿਆਗ ਕਰਕੇ ਆਰਾਧਨ ਕਰੀਏ। ਜਦ ਉਹ ਪਰਮੇਸ਼ਰ ਦਿਆਲ ਹੋ ਕੇ ਸਭ ਕੁਝ ਬਖਸ਼ਦਾ ਤਦ ਪਤਿਤ ਤੋਂ ਪਵਿੱਤਰ ਹੋ ਜਾਈਦਾ ਹੈ। ਬਾਹਰ ਚੱਲਿਆ ਕਰਨ ਤਪ ਮਨ ਬੈਰਾਗੀ ਹੋਏ ਅਤੀਤਾ। ਇਹ ਸੁਣ ਕੇ ਧਰੂ ਬਾਹਰ ਤਪ ਕਰਨ ਤੁਰ ਪਿਆ। ਮਨ ਵਿਰਾਗ ਬਣ ਤੇ ਅਤੀਤ ਹੋ ਗਿਆ। ਨਾਰਦ ਮੁਨਿ ਉਪਦੇਸਿਆ ਨਾਉ ਨਿਧਾਨ ਅੰਮ੍ਰਿਤ ਰਸ ਪੀਤਾ। ਨਾਰਦ ਮੁਨੀ ਨੇ ਧਰੁਵ ਨੂੰ ਉਪਦੇਸ਼ ਦਿੱਤਾ, ਧਰੁਵ ਨੇ ਨਾਮ ਨਿਧਾਨ ਅੰਮ੍ਰਿਤ ਰਸ ਪੀਤਾ। ਪਿੱਛੋਂ ਰਾਜੇ ਸੱਦਿਆ ਅਵਚਲ ਰਾਜ ਕਹੋ ਕਰੋ ਨਿਤ ਨੀਤਾ। ਜਦੋਂ ਭਜਨ ਵਿੱਚ ਪੂਰਨ ਹੋਇਆ, ਪਿੱਛੋਂ ਰਾਜੇ ਨੇ ਬੁਲਾਇਆ ਕਿ ਆ ਕੇ ਰਾਜ ਕਰ। ਪਰ ਧਰੂ ਨੇ ਕਿਹਾ ਕਿ ਹੁਣ ਮੈਨੂੰ ਰਾਜ ਦੀ ਲੋੜ ਨਹੀਂ ਹੈ, ਮੈਂ ਸਦਾ ਅਚਲ ਰਾਜ ਕਰਾਂਗਾ ਜੋ ਮੈਨੂੰ ਪ੍ਰਾਪਤ ਹੋ ਗਿਆ ਹੈ। ਹਾਰ ਚੱਲੇ ਗੁਰਮੁਖ ਜਗ ਜੀਤਾ। ਕਹਿੰਦੇ ਸਿੱਟਾ ਗੁਰਮੁਖ ਜਗਤ ਵਿੱਚ ਹਾਰ ਤੁਰਦੇ ਹਨ, ਉਹ ਜਗਤ ਨੂੰ ਜਿੱਤ ਜਾਂਦੇ ਹਨ। ਘਰ ਹਰਨਾਕਸ ਦੈਤ ਦੇ ਕੱਲਰ ਕਵਲ ਭਗਤ ਪ੍ਰਹਿਲਾਦ। ਕਹਿੰਦੇ ਹਰਨਾਕਸ ਦੈਤ ਦੇ ਕੱਲਰ ਰੂਪੀ ਘਰ ਵਿੱਚ ਪ੍ਰਹਿਲਾਦ ਭਗਤ ਕਵਲ ਉਤਪਤ ਹੋਇਆ। ਪੜਨ ਪਠਾਇਆ 4 ਸਾਲ ਪਾਂਧੇ ਚਿਤ ਹੋਏ ਅਹਿਲਾਦ। ਪਾਂਧੇ ਚਿਤ ਹੋਆ ਅਹਿਲਾਦ। ਪਿਓ ਨੇ ਪਾਠਸ਼ਾਲਾ ਵਿੱਚ ਪੜਨ ਨੂੰ ਘੱਲਿਆ। ਪਾਂਧੇ ਦੇ ਮਨ ਵਿੱਚ ਆਨੰਦ ਹੋਇਆ, ਇਸ ਲਈ ਕਿ ਰਾਜ ਕੁਮਾਰ ਚਾਟੜਾ ਬਣਿਆ। ਸਿਮਰੈ ਮਨ ਵਿੱਚ ਰਾਮ ਨਾਮ, ਗਾਵੇ ਸ਼ਬਦ ਅਨਾਹਦ ਰਾਦ।
ਕਹਿੰਦੇ ਪ੍ਰਹਿਲਾਦ ਮਨ ਵਿੱਚ ਵੀ ਪਰਮੇਸ਼ਰ ਦਾ ਨਾਮ ਸਿਮਰੇ ਤੇ ਮੁਖੋਂ ਵੀ ਇੱਕ ਰਸ ਧੁਨੀ ਕਰਕੇ ਗਾਵੇ। ਭਗਤ ਕਰਨ ਸਭ ਚਾਟੜੈ, ਪਾਂਧੇ ਹੋਏ ਰਹੇ ਵਿਸਮਾਦ। ਸਾਰੇ ਸ਼ਾਗਿਰਦ ਭਗਤੀ ਕਰਨ ਲੱਗੇ। ਪਾਂਧੇ ਦੇਖ ਕੇ ਹੱਕੇ ਬੱਕੇ ਹੋ ਗਏ। ਰਾਜੇ ਪਾਸ ਰੁਆਇਆ ਦੋਖੀ ਦੈਤ ਵਧਾਇਆ ਬਾਦ। ਕਹਿੰਦੇ ਰਾਜੇ ਪਾਸ ਪਾਂਧੇ ਨੇ ਪੁਕਾਰ ਕੀਤੀ ਕਿ ਪ੍ਰਹਿਲਾਦ ਪਰਮੇਸ਼ਰ ਉਪਾਸ਼ਕ ਹੈ, ਦੋਖੀ ਦੈਂਤ ਨੇ ਵੱਡਾ ਝਗੜਾ ਵਧਾ ਲਿਆ। ਜਲ ਅਗਨੀ ਵਿੱਚ ਘੱਤਿਆ ਜਲੈ ਨਾ ਡੁੱਬੈ ਗੁਰ ਪ੍ਰਸਾਦ। ਪਾਣੀ ਤੇ ਅੱਗ ਵਿੱਚ ਸਿੱਟ ਦਿੱਤਾ, ਪਰੰਤੂ ਗੁਰੂ ਦੀ ਕਿਰਪਾ ਨਾਲ ਅੱਗ ਨੇ ਨਾ ਸਾੜਿਆ ਤੇ ਨਾ ਪਾਣੀ ਨੇ ਡੋਬਿਆ। ਕੱਢ ਖੜਗ ਸਦ ਪੁੱਛਿਆ ਕੌਣ ਸੋ ਤੇਰਾ ਹੈ ਉਸਤਾਦ। ਤਲਵਾਰ ਕੱਢ ਕੇ ਬੁਲਾ ਕੇ ਪੁੱਤਰ ਨੂੰ ਪਿਓ ਪੁੱਛਣ ਲੱਗਾ, ਅਰੇ ਤੇਰਾ ਕੌਣ ਗੁਰੂ ਹੈ? ਥੰਮਹੁ ਫਾੜ, ਕਹਿੰਦੇ ਥੰਮਹੁ ਪਾਠ ਉਚਾਰਨ ਕਰਨਾ। ਥੱਥਾ ਉੱਤੇ ਟਿੱਪੀ ਮੰਮਾ ਹਾਹੇ ਔਂਕੜ। ਥੰਮਹੁ ਪਾੜ ਪ੍ਰਗਟਿਆ ਨਰਸਿੰਘ ਰੂਪ ਅਨੂਪ ਅਨਾਦ। ਤਦੋਂ ਕਹਿੰਦੇ ਥੰਮ ਨੂੰ ਪਾੜ ਕੇ ਨਰਸਿੰਘ ਰੂਪ ਅਨੂਪੰ ਬੜੇ ਸ਼ਬਦ ਵਾਲੇ ਪ੍ਰਗਟ ਹੋਏ। ਬੇਮੁਖ ਪਕੜ ਪਛਾੜਿਅਨ ਸੰਤ ਸਹਾਈ ਆ ਜੁਗਾਦ। ਬੇਮੁਖ ਹਰਨਾਕਸ ਨੂੰ ਧਰਤੀ ਪਰ ਪਟਕਾ ਦਿੱਤਾ। ਸੰਤਾਂ ਦੀ ਸਹਾਇਤਾ ਸਦਾ ਤੋਂ ਹੁੰਦੀ ਆਈ ਹੈ। ਜੈ ਜੈਕਾਰ ਕਰਨ ਬ੍ਰਹਮਾਦ। ਕਹਿੰਦੇ ਬ੍ਰਹਮਾਦ ਵੀ ਇਸ ਹਾਲ ਪਰ ਜੈ ਜੈਕਾਰ ਉੱਠੇ। ਬਲ ਰਾਜਾ ਘਰ ਆਪਣੇ ਅੰਦਰ ਬੈਠਾ ਜਗ ਕਰਾਵੇ। ਰਾਜਾ ਬਲ ਆਪਣੇ ਘਰ ਅੰਦਰ ਬੈਠਾ ਜਗ ਕਰਾਉਂਦਾ ਸੀ। ਬਾਮਣ ਰੂਪੀ ਆਇਆ ਚਾਰ ਵੇਦ ਮੁਖ ਪਾਠ ਸੁਣਾਵੇ। ਇੱਕ ਬਾਉਣੇ ਰੂਪ ਵਾਲਾ ਬ੍ਰਾਹਮਣ ਆਇਆ ਤੇ ਚਾਰ ਵੇਦ ਮੂੰਹ ਜ਼ਬਾਨੀ ਸੁਣਾਉਣ ਲੱਗਾ। ਰਾਜੇ ਅੰਦਰ ਸੱਦਿਆ ਮੰਗ ਸੁਆਮੀ ਜੋ ਤੁਧ ਭਾਵੈ। ਰਾਜੇ ਨੇ ਅੰਦਰ ਬੁਲਾ ਕੇ ਕਿਹਾ, ਮੰਗ ਲੈ ਤੂੰ ਸੁਆਮੀ ਜੀ, ਮੈਂ ਜੋ ਤੈਂ ਭਾਉਂਦਾ ਹੈ। ਅਛਲ ਛਲਣ ਤੁਧ ਆਇਆ ਸੁਕਰ ਪ੍ਰੋਹਿਤ ਕਹਿ ਸਮਝਾਵੈ। ਸੁਕਰ ਪ੍ਰੋਹਿਤ ਕਹਿ ਕੇ ਸਮਝਾਵੇ, ਭਾਈ ਹੇ ਰਾਜਾ, ਇਹ ਤੈਨੂੰ ਛਲਣ ਨੂੰ ਆਇਆ ਹੈ, ਆਪ ਨਹੀਂ ਜੇ ਛਲਿਆ ਜਾਣ ਵਾਲਾ। ਕਰੋ ਅਢਾਈ ਧਰਤ ਮੰਗ ਪਿੱਛੋਂ ਦੇ ਤ੍ਰਿਹੁ ਲੋ ਨਾ ਮਾਵੈ। ਬੌਣੇ ਨੇ ਅਢਾਈ ਉਲਾਂਗਾ ਧਰਤੀ ਮੰਗ ਲਈ, ਪਿੱਛੋਂ ਏਡਾ ਰੂਪ ਕੀਤਾ ਜੋ ਤਿੰਨਾਂ ਲੋਕਾਂ ਵਿੱਚ ਸਮਾ ਸਕੇ। ਕਹਿੰਦੇ ਦੋਏ ਕਰਵਾ ਕਰ ਤਿੰਨ ਲੋ ਬਲ ਰਾਜਾ ਲੈ ਮਗਰ ਮਿਣਾਵੈ। ਦੋ ਕਰਮਾਂ ਵਿੱਚ ਤਾਂ ਤਿੰਨੇ ਲੋਕ ਮਿਲ ਲਏ। ਅੱਧੇ ਕਦਮ ਦੀ ਹੁੰਦੀ ਹੈ। ਬਲ ਰਾਜਾ ਨੇ ਆਪਣਾ ਸਰੀਰ ਮਿਣਾ ਦਿੱਤਾ। ਬਲ ਛਲ ਆਪ ਛਲਾਇਨ ਹੋਏ ਦਇਆਲ ਮਿਲੈ ਗਲ ਲਾਵੈ। ਰਾਜਾ ਬਲ ਨੇ ਬਾਵਣ ਦੇ ਛਲ ਨਾਲ ਆਪ ਨੂੰ ਛਲਾਗ ਲੀਤਾ। ਇਸ ਗੱਲ ਪਰ ਦਿਆਲ ਹੋ ਕੇ ਉਸ ਨੇ ਮਿਲ ਕੇ ਬਲ ਨੂੰ ਗਲ ਨਾ ਲਾਇਆ। ਦਿੱਤਾ ਰਾਜ ਪਤਾਲ ਦਾ ਹੋਏ ਅਧੀਨ ਭਗਤ ਜਸ ਗਾਵੈ। ਫਿਰ ਉਸ ਨੂੰ ਪਤਾਲ ਦਾ ਰਾਜ ਦੇ ਦਿੱਤਾ, ਪਰ ਉਹ ਭਗਤ ਫਿਰ ਵੀ ਅਧੀਨ ਹੋ ਕੇ ਭਗਵੰਤ ਦਾ ਜਸ ਗਾਉਣ ਲੱਗਾ। ਕਈ ਕਹਿੰਦੇ ਹਨ ਭਗਤ ਦੇ ਅਧੀਨ ਹੋ ਕੇ ਸੁੱਖ ਪਾਉਣ ਲੱਗਾ। ਹੋਏ ਦਰਵਾਨ ਮਹਾ ਸੁਖ ਪਾਵੈ।
ਕਹਿੰਦੇ ਡਿਉਢੀ ਬਰਦਾਰ ਹੋ ਕੇ ਵੱਡਾ ਸੁੱਖ ਨੂੰ ਪਾਉਂਦਾ ਸੀ। ਅੰਬਰੀਕ ਮੋਹਿ ਵਰਤ ਹੈ ਰਾਤ ਪਈ ਦੁਰਬਾਸਾ ਆਇਆ। ਰਾਜਾ ਅੰਬਰੀਕ ਦਾ ਮੂੰਹ ਇਕਾਦਸ਼ੀ ਦੇ ਵਰਤ ਵਾਲਾ ਸੀ। ਜਦੋਂ ਰਾਤ ਬੀਤੀ ਤਾਂ ਦੁਰਬਾਸਾ ਰਿਖੀ ਆ ਗਿਆ। ਭੀੜਾ ਉਸ ਉਪਾਰਨਾ ਉਹ ਉੱਠ ਨਹਾਵਣ ਨਦੀ ਸਿਧਾਇਆ। ਕਹਿੰਦੇ ਰਾਜੇ ਨੇ ਦਵਾਦਸ਼ੀ ਵਿੱਚ ਉਹ ਵਰਤ ਉਪਾਰਨਾ ਸੀ, ਕਿਉਂਕਿ ਜੋ ਤ੍ਰਯੋਦਸ਼ੀ ਵਿੱਚ ਉਪਾਰਨ ਨਾਲ ਹਿੰਦੂਆਂ ਵਿੱਚ ਦੋਸ਼ ਗਿਣੀਦਾ, ਉਹ ਦੁਰਬਾਸਾ ਰਿਖੀ ਉੱਠ ਕੇ ਨਦੀ ਨੂੰ ਨਹਾਉਣ ਲਈ ਚਲਿਆ ਗਿਆ। ਚਰਨੋਂ ਦਕ ਲੈ ਪੋਖਿਆ ਉਹ ਸਰਾਫ ਦੇਣ ਨੂੰ ਧਾਇਆ। ਰਾਜਾ ਨੇ ਆਤਮਾ ਰੂਪ ਪੂਜਾ ਦਾ ਚਰਨਾਮ੍ਰਿਤ ਲੈ ਕੇ ਵਰਤ ਉਪਾਰ ਲਿੱਤਾ ਤੇ ਉਹ ਸੁਣਦਾ ਹੀ ਸਰਾਫ ਦੇਣ ਲਈ ਦੌੜਿਆ। ਇਸ ਗੁੱਸੇ ਵਿੱਚ ਕਿ ਮੂੰਹ ਜੂਠਾ ਕਿਉਂ ਕਰ ਲਿਆ। ਚੱਕਰ ਸੁਦਰਸ਼ਨ ਕਾਲ ਰੂਪ ਹੋਏ ਪਈ ਹਾਵਲ ਗਰਭ ਗਵਾਇਆ। ਕਹਿੰਦੇ ਜਦੋਂ ਸੁਦਰਸ਼ਨ ਚੱਕਰ ਨੇ ਕਾਲ ਰੂਪ ਭਿਆਨਕ ਹੋ ਕੇ ਉਸ ਦਾ ਗਰਭ ਤੋੜ ਦਿੱਤਾ। ਤਾਤ ਪਰ ਵੇ ਇਹ ਕਿ ਜਿੱਥੇ ਰਿਖੀ ਜਾਵੇ ਉਸ ਦਾ ਚੱਕਰ ਪਿੱਛਾ ਨਾ ਛੱਡੇ। ਬਾਹਮਣ ਭੰਨਾ ਜੀਉ ਲੈ ਰਾਖਨਾ ਹੰਗਣ ਦੇਵ ਸਬਾਇਆ। ਬ੍ਰਾਹਮਣ ਜੀ ਭਿਆਨਾ ਦੇਵਪੁਰੀਆਂ ਨੂੰ ਭਜਿਆ, ਅੱਗੇ ਸਾਰੇ ਦੇਵਤਿਆਂ ਵਿੱਚ ਕੋਈ ਨਾ ਰੱਖ ਸਕੇ, ਭਾਵ ਸਾਰੇ ਪਰੇ ਪਰੇ ਕਰਨ। ਇੰਦਰ ਲੋਕ ਸ਼ਿਵ ਲੋਕ ਤਜ ਬ੍ਰਹਮ ਲੋਕ, ਬ੍ਰਹਮ ਲੋਕ ਬੈਕੁੰਠ ਤਜਾਇਆ। ਇੰਦਰਪੁਰੀ ਸ਼ਿਵਪੁਰੀ ਨੂੰ ਛੱਡ ਕੇ ਬ੍ਰਹਮਾ ਦੇ ਲੋਕ ਤੇ ਬੈਕੁੰਠ ਨੂੰ ਛੱਡਿਆ। ਦੇਵਤਿਆਂ ਭਗਵਾਨ ਸਨ ਸਿੱਖ ਦੇ ਸਭਨਾ ਸਮਝਾਇਆ। ਦੇਵਤਿਆਂ ਨੇ ਵਿਸ਼ਨੂੰ ਦੇ ਸਾਥ ਮਿਲ ਕੇ ਸਿੱਖਿਆ ਦੇ ਕੇ ਸਭਨਾਂ ਨੇ ਸਮਝਾਉਣਾ ਕੀਤਾ, ਭਈ ਜਿਸ ਦੀ ਤੂੰ ਅਵਗਿਆ ਕੀਤੀ ਉਸੇ ਭਗਤ ਦੀ ਸ਼ਰਨੀ ਪਾਓ। ਆਏ ਪਿਆ ਸਰਨਾਗਤੀ ਮਾਰੀ ਦਾ ਅੰਬਰੀਕ ਛੁਡਾਇਆ। ਕਹਿੰਦੇ ਜਦੋਂ ਰਿਖੀ ਭਗਤ ਅੰਬਰੀਕ ਦੀ ਆ ਕੇ ਸਰਨੀ ਪਿਆ, ਤਦੋਂ ਭਗਤ ਨੇ ਉਸ ਮਰਿੰਦੇ ਨੂੰ ਛੁਡਾ ਲਿਆ। ਭਗਤ ਵਚਲ ਜਗ ਬਿਰਦ ਸਦਾਇਆ। ਭਗਤ ਵਛਲ ਬਿਰਦ ਜਗਤ ਵੇਖੇ ਸੱਚਾ ਕਹਾਇਆ। ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ। ਰਾਜਾ ਜਨਕ ਵੱਡਾ ਭਗਤ ਸੀ, ਗੁਰਮੁਖ ਤੇ ਮਾਇਆ ਵੇਖੇ ਉਦਾਸ ਰਹਿੰਦੇ ਸੀ। ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ। ਦੇਵ ਲੋਕ ਨੂੰ ਚੱਲਿਆ ਸੀ, ਨਾਲ ਗੰਧਰਵ ਗਾਉਂਦੇ ਤੇ ਹਰ ਗੁਣਾਂ ਦੀ ਸਭਾ ਟਹਿਲ ਕਰਦੀ ਸੀ। ਜਮਪੁਰ ਗਿਆ ਪੁਕਾਰ ਸੁਣ ਵਿਲ ਲਾਵਣ ਜੀ ਨਰਕ ਨਿਵਾਸੀ। ਜਮ ਦੀ ਪੁਰੀ ਨੂੰ ਪੁਕਾਰ ਸੁਣ ਕੇ ਰਾਜਾ ਗਿਆ, ਕੀ ਡਿੱਠਾ ਕੀ ਵੇਖਿਆ ਕਿ ਨਰਕ ਦੇ ਰਹਿਣ ਵਾਲੇ ਵੱਡੇ ਕੁਰਲਾਉਂਦੇ ਹਨ। ਧਰਮ ਰਾਏ ਨੂੰ ਆਖੇ ਹੁਣ ਸਭਨਾਂ ਦੀ ਕਰ ਬੰਦ ਖਲਾਸੀ। ਧਰਮ ਰਾਏ ਨੂੰ ਆਪ ਨੇ ਬਚਨ ਕੀਤਾ ਕਿ ਸਭਨਾਂ ਨੂੰ ਨਰਕ ਦੀ ਕੈਦ ਵਿੱਚੋਂ ਕੱਢ ਦਿਓ। ਕਰੇ ਬੇਨਤੀ ਧਰਮ ਰਾਏ ਹੋ ਸੇਵਕ ਠਾਕੁਰ ਬਨਾਸੀ। ਧਰਮ ਰਾਜਾ ਬੇਨਤੀ ਕਰਨ ਲੱਗਾ ਕਿ ਰਾਜਾ, ਮੈਂ ਤਾਂ ਠਾਕੁਰ ਬਨਾਸੀ ਦਾ ਦਾਸ ਹਾਂ, ਭਾਵ ਉਸ ਦਾ ਹੁਕਮ ਕਹਿੰਦੇ ਕਿਵੇਂ ਮੋੜਾਂ। ਗਹਿਣੇ ਧਰਿਓਣ ਇੱਕ ਨਾਉ ਪਾਪਾਂ ਨਾਲ ਕਰੈ ਨਿਰਜਾਸੀ। ਜਨਕ ਨੇ ਇੱਕ ਪਾਸੇ ਨਾਮ ਜਪਣ ਦਾ ਆਪਣਾ ਮਹਾਤਮ ਰੱਖ ਦਿੱਤਾ, ਭਈ ਪਾਪਾਂ ਨਾਲ ਤੋਲਿਆ ਜਾਵੇ।
ਪਾਸੰਗ ਪਾਪ ਨ ਪੁੱਜਣੀ, ਗੁਰਮੁਖ ਨਾਉ ਅਤੁਲ ਨ ਤੁਲਾਸੀ। ਨਾਮ ਵੱਟੇ ਦੀ ਚੌਥਾਈ ਦੇ ਬਰਾਬਰ ਵੀ ਪਾਪ ਨਾ ਪੂਰੇ ਹੋਏ। ਗੁਰਮੁਖ ਰਾਜਾ ਜਨਕ ਦਾ ਨਾਮ ਜਪਣ ਦਾ ਵੱਟਾ ਅਤੁੱਲ ਤੇ ਅਤੋਲ ਰਿਹਾ। ਨਰਕੋਂ ਛੁੱਟੇ ਜੀ ਜੰਤ ਕੱਟੀ, ਗਲਹੁ ਸਿਲਕ ਜਮ ਫਾਸੀ। ਨਰਕ ਤੋਂ ਜੀ ਜੰਤ ਆਜ਼ਾਦ ਕੀਤੇ ਗਏ, ਉਹਨਾਂ ਦੇ ਗਲਾਂ ਚੋਂ ਕਰੜੀ ਜਮ ਦੀ ਫਾਹੀ ਕੱਟੀ ਗਈ। ਮੁਕਤ ਜੁਗਤ ਨਾਵੈ ਦੀ ਦਾਸੀ। ਮੁਕਤੀ ਤੇ ਜੁਗਤੀ ਦੂਜੇ ਨੂੰ ਮੁਕਤ ਕਰਨ ਦਾ ਤਰੀਕਾ ਨਾਮ ਦੀਆਂ ਦਾਸੀਆਂ ਹਨ। ਸੋ ਸੰਗਤ ਜੀ, 10ਵੀਂ ਵਾਰ ਦੀਆਂ 5 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।